ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮਾਗਮਾਂ ਲਈ ਭਾਰਤ ਸਰਕਾਰ ਨੇ ਸਿੱਖ ਸ਼ਰਧਾਲੂ ਜਥਿਆਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ। ਪ੍ਰਕਾਸ਼ ਪੁਰਬ ਪੰਜ ਨਵੰਬਰ ਨੂੰ ਮਨਾਇਆ ਜਾਵੇਗਾ ਤੇ ਸ਼ਰਧਾਲੂ ਹੁਣ ਗੁਰਦੁਆਰਾ ਸਾਹਿਬਾਨ ਵਿੱਚ ਮੱਥਾ ਟੇਕਣ ਲਈ ਪਾਕਿਸਤਾਨ ਜਾ ਸਕਣਗੇ। ਇਸ ਦੇ ਸਬੰਧ ਵਿੱਚ ਲਗਭਗ ਹਰ ਅਖਬਾਰ ਨੇ ਇਹ ਖਬਰ ਨਸ਼ਰ ਕੀਤੀ ਹੈ, ਪਰ ਭਾਰਤ ਸਰਕਾਰ ਦੁਆਰਾ ਜਾਰੀ ਚਿੱਠੀ ਦੇ ਵਿੱਚ ਕੁਝ ਸ਼ਰਤਾਂ ਵੀ ਲਗਾਈਆਂ ਗਈਆਂ ਹਨ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਇਸ ਦਰਿਆਦਿਲੀ ਲਈ ਮੋਦੀ ਸ਼ਾਹ ਸਰਕਾਰ ਦਾ ਧੰਨਵਾਦ ਕਰਨ ਲਈ ਕਈ ਸਿੱਖ ਦੌੜ ਦੇ ਵਿੱਚ ਲੱਗੇ ਹੋਏ ਹਨ, ਖਾਸ ਕਰ ਜਿਹੜੇ ਬੀਜੇਪੀ ਦੇ ਆਗੂ ਹਨ। ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਪਹਿਲਾਂ ਯਾਤਰਾ ਉੱਤੇ ਰੋਕ ਲਗਾਉਣਾ ਤੇ ਫਿਰ ਇਜਾਜ਼ਤ ਦੇਣ ਵਿੱਚ ਬਹੁਤ ਕੁਝ ਬਦਲ ਗਿਆ ਹੈ, ਜਿਸ ਬਾਰੇ ਨਾ ਤਾਂ ਅਖਬਾਰਾਂ ਵਾਲੇ ਦੱਸ ਰਹੇ ਹਨ ਤੇ ਨਾ ਹੀ ਧੰਨਵਾਦੀਏ। ਪੰਜਾਬ ਦੇ ਇੱਕ ਪੱਤਰਕਾਰ ਨੇ ਕੇਂਦਰ ਸਰਕਾਰ ਵੱਲੋਂ ਜਾਰੀ ਚਿੱਠੀ ਦੇ ਕੁਝ ਹਿੱਸੇ ਜਨਤਕ ਕੀਤੇ ਹਨ, ਜਿਨ੍ਹਾਂ ਮੁਤਾਬਕ ਯਾਤਰਾ ਉੱਤੇ ਖੁਫੀਆ ਏਜੰਸੀਆਂ ਤੇ ਪੁਲਸੀਆ ਜਾਂਚ ਪੜਤਾਲ ਦੀਆਂ ਕਈ ਸ਼ਰਤਾਂ ਲਗਾਈਆਂ ਗਈਆਂ ਹਨ ਅਤੇ ਕਈ ਡਰਾਵੇ ਵੀ ਜਾਰੀ ਕੀਤੇ ਗਏ ਹਨ। ਆਓ ਸਭ ਤੋਂ ਪਹਿਲਾਂ ਉਹਨਾਂ ਸ਼ਰਤਾਂ ਬਾਰੇ ਜਾਣਦੇ ਹਾਂ ਤੇ ਤੁਸੀਂ ਉਸ ਚਿੱਠੀ ਤੇ ਵੀ ਇੱਕ ਵਾਰੀ ਜ਼ਰੂਰ ਨਜ਼ਰ ਮਾਰੋ। ਰਾਜ ਸਰਕਾਰਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਸਿਰਫ ਆਪਣੇ ਅਧਿਕਾਰ ਖੇਤਰ ਵਿੱਚ ਮਾਨਤਾ ਪ੍ਰਾਪਤ ਸਿੱਖ ਧਾਰਮਿਕ ਸੰਗਠਨਾਂ ਦੁਆਰਾ ਸਪਾਂਸਰ ਕੀਤੇ ਗਏ ਸਹੀ ਢੰਗ ਨਾਲ ਭਰੇ ਹੋਏ ਅਰਜ਼ੀਆਂ ਨੂੰ ਸਵੀਕਾਰ ਕਰਨਗੇ। ਦੂਜੀ ਸ਼ਰਤ ਦੇ ਮੁਤਾਬਿਕ ਅਰਜ਼ੀਆਂ ਦੀ ਕੇਂਦਰੀ ਸੁਰੱਖਿਆ ਏਜੰਸੀਆਂ ਨਾਲ ਸਲਾਹ ਮਸ਼ਵਰਾ ਕਰਕੇ ਰਾਜ ਪੁਲਿਸ, ਸੀਆਈਡੀ ਤੇ ਖੁਫੀਆ ਏਜੰਸੀਆਂ ਦੁਆਰਾ ਪੂਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ, ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਗ੍ਰਹਿ ਮੰਤਰਾਲੇ ਨੂੰ ਭੇਜਿਆ ਜਾਵੇ। ਤੀਸਰੀ ਸ਼ਰਤ ਦੇ ਮੁਤਾਬਿਕ ਸਿਰਫ ਉਹਨਾਂ ਸ਼ਰਧਾਲੂਆਂ ਨੂੰ ਜਿਨ੍ਹਾਂ ਦੀ ਗ੍ਰਹਿ ਮੰਤਰਾਲੇ ਅਤੇ ਵਿਦੇਸ਼ ਮੰਤਰਾਲੇ ਦੁਆਰਾ ਸਿਫਾਰਿਸ਼ ਕੀਤੀ ਗਈ ਹੈ ਅਤੇ ਬਾਅਦ ਵਿੱਚ ਪਾਕਿਸਤਾਨ ਦੁਆਰਾ ਵੀਜ਼ਾ ਜਾਰੀ ਕੀਤਾ ਗਿਆ ਹੈ, ਨੂੰ ਹੀ ਆਈਸੀਪੀ ਅਟਾਰੀ ਸਰਹੱਦ ਰਾਹੀਂ ਮਨੋਨੀਤ ਸਿੱਖ ਜਥੇ ਦੇ ਮੈਂਬਰਾਂ ਵਜੋਂ ਯਾਤਰਾ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਅਗਲੀ ਸ਼ਰਤ ਦੇ ਮੁਤਾਬਿਕ ਯਾਤਰਾ ਦੀ ਸਖਤੀ ਨਾਲ ਸਿਰਫ ਗ੍ਰਹਿ ਮੰਤਰਾਲੇ ਦੁਆਰਾ ਪ੍ਰਵਾਨਿਤ ਜਥੇ ਦੇ ਹਿੱਸੇ ਵਜੋਂ ਹੀ ਆਗਿਆ ਹੋਵੇਗੀ। ਇੱਥੋਂ ਤੱਕ ਕਿ ਵੈਧ ਪਾਕਿਸਤਾਨੀ ਵੀਜ਼ਾ ਰੱਖਣ ਵਾਲਿਆਂ ਨੂੰ ਵੀ ਸੁਰੱਖਿਆ ਕਾਰਨਾਂ ਕਰਕੇ ਸੁਤੰਤਰ ਤੌਰ ਤੇ ਯਾਤਰਾ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਗੱਲ ਠੀਕ ਹੈ, ਅਸੀਂ ਵੀ ਇਸ ਗੱਲ ਨੂੰ ਮੰਨਦੇ ਹਾਂ ਕਿ ਇੰਡੀਆ ਪਾਕਿਸਤਾਨ ਦਰਮਿਆਨ ਬਦਲੇ ਹੋਏ ਹਾਲਾਤਾਂ ਵਿੱਚ ਸਿੱਖ ਜਥਿਆਂ ਦੀ ਯਾਤਰਾ ਬਹਾਲੀ ਚੰਗੀ ਗੱਲ ਹੈ, ਪਰ ਯਾਤਰਾ ਨਿਯਮਾਂ ਵਿੱਚ ਹੋਈਆਂ ਤਬਦੀਲੀਆਂ ਬਾਰੇ ਸੁਚੇਤ ਰਹਿਣ ਦੀ ਵੀ ਲੋੜ ਹੈ। ਖਦਸ਼ਾ ਇਹ ਹੈ ਕਿ ਇਸ ਵਾਰ ਯਾਤਰਾ ਉੱਤੇ ਲਗਾਈਆਂ ਸਖਤ ਸ਼ਰਤਾਂ ਪੱਕੇ ਨਿਯਮ ਬਣ ਸਕਦੀਆਂ ਹਨ। ਅਜਿਹਾ ਹੁੰਦਾ ਹੈ ਤਾਂ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੀ ਯਾਤਰਾ ਦਾ ਫੈਸਲਾ ਪੂਰੀ ਤਰ੍ਹਾਂ ਦਿੱਲੀ ਦਰਬਾਰ ਦੀਆਂ ਖੁਫੀਆ ਏਜੰਸੀਆਂ ਹੀ ਕਰਨਗੀਆਂ। ਜ਼ਿਕਰਯੋਗ ਹੈ ਕਿ ਪਹਿਲਾਂ ਯਾਤਰਾ ਵਿੱਚ ਅਜਿਹੀਆਂ ਸ਼ਰਤਾਂ ਹੀ ਨਹੀਂ ਸਨ, ਪਰ ਸ੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਰਾਹੀਂ ਦਰਸ਼ਨ ਕਰਨ ਜਾਣ ਵੇਲੇ ਪੁਲਿਸ ਪੜਤਾਲ ਦੀ ਸ਼ਰਤ ਲਾਗੂ ਕੀਤੀ ਗਈ ਸੀ। ਉਸ ਵੇਲੇ ਸਿੱਖ ਸੰਸਥਾਵਾਂ ਨੇ ਇਸ ਗੱਲ ਉੱਤੇ ਗੌਰ ਹੀ ਨਹੀਂ ਕੀਤਾ ਤੇ ਅੱਜ ਇਹ ਸ਼ਰਤ ਗੁਰਧਾਮਾਂ ਦੀ ਯਾਤਰਾ ਉੱਤੇ ਹੋਰ ਵੀ ਵੱਡੇ ਰੂਪ ਵਿੱਚ ਲਾਗੂ ਕੀਤੀ ਜਾ ਰਹੀ ਹੈ।
ਭਾਰਤ ਸਰਕਾਰ ਸਿੱਖਾਂ ਵਾਸਤੇ ਲਹਿੰਦੇ ਪੰਜਾਬ ਵਿਚਲੇ ਗੁਰਧਾਮਾਂ ਦੀ ਯਾਤਰਾ ਦਾ ਦਾਇਰਾ ਪੀੜਾ ਕਰ ਰਹੀ ਹੈ, ਪਰ ਧੰਨਵਾਦ ਕਰਨ ਵਾਲੇ ਆਪਣੀ ਲਗਾਈ ਰੋਕ ਹਟਾਉਣ ਦੇ ਬਹਾਨੇ ਗੁਰਤੀਰਥ ਯਾਤਰਾ ਉੱਤੇ ਹੋਰ ਰੋਕਾਂ ਲਗਾਉਣ ਤੇ ਇਸ ਨੂੰ ਪੁਲਿਸ ਤੇ ਖੁਫੀਆ ਏਜੰਸੀਆਂ ਦੀ ਸਿੱਧੀ ਪੜਤਾਲ ਹੇਠ ਲਿਆਉਣ ਲਈ ਧੰਨਵਾਦ ਕਰਨ ਦੇ ਵਿੱਚ ਹੀ ਰੁੱਝੇ ਹੋਏ ਹਨ। ਸੁਹਿਰਦ ਸਿੱਖ ਹਿੱਸਿਆਂ ਨੂੰ ਇਸ ਪਾਸੇ ਗੌਰ ਜ਼ਰੂਰ ਕਰਨੀ ਚਾਹੀਦੀ ਹੈ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮਾਗਮਾਂ ਲਈ ਭਾਰਤ ਸਰਕਾਰ ਨੇ ਸਿੱਖ ਸ਼ਰਧਾਲੂ ਜਥਿਆਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ। ਪ੍ਰਕਾਸ਼ ਪੁਰਬ ਪੰਜ ਨਵੰਬਰ ਨੂੰ ਮਨਾਇਆ ਜਾਵੇਗਾ ਤੇ ਸ਼ਰਧਾਲੂ ਹੁਣ ਗੁਰਦੁਆਰਾ ਸਾਹਿਬਾਨ ਵਿੱਚ ਮੱਥਾ ਟੇਕਣ ਲਈ ਪਾਕਿਸਤਾਨ ਜਾ ਸਕਣਗੇ। ਇਸ ਦੇ ਸਬੰਧ ਵਿੱਚ ਲਗਭਗ ਹਰ ਅਖਬਾਰ ਨੇ ਇਹ ਖਬਰ ਨਸ਼ਰ ਕੀਤੀ ਹੈ, ਪਰ ਭਾਰਤ ਸਰਕਾਰ ਦੁਆਰਾ ਜਾਰੀ ਚਿੱਠੀ ਦੇ ਵਿੱਚ ਕੁਝ ਸ਼ਰਤਾਂ ਵੀ ਲਗਾਈਆਂ ਗਈਆਂ ਹਨ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਇਸ ਦਰਿਆਦਿਲੀ ਲਈ ਮੋਦੀ ਸ਼ਾਹ ਸਰਕਾਰ ਦਾ ਧੰਨਵਾਦ ਕਰਨ ਲਈ ਕਈ ਸਿੱਖ ਦੌੜ ਦੇ ਵਿੱਚ ਲੱਗੇ ਹੋਏ ਹਨ, ਖਾਸ ਕਰ ਜਿਹੜੇ ਬੀਜੇਪੀ ਦੇ ਆਗੂ ਹਨ। ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਪਹਿਲਾਂ ਯਾਤਰਾ ਉੱਤੇ ਰੋਕ ਲਗਾਉਣਾ ਤੇ ਫਿਰ ਇਜਾਜ਼ਤ ਦੇਣ ਵਿੱਚ ਬਹੁਤ ਕੁਝ ਬਦਲ ਗਿਆ ਹੈ, ਜਿਸ ਬਾਰੇ ਨਾ ਤਾਂ ਅਖਬਾਰਾਂ ਵਾਲੇ ਦੱਸ ਰਹੇ ਹਨ ਤੇ ਨਾ ਹੀ ਧੰਨਵਾਦੀਏ। ਪੰਜਾਬ ਦੇ ਇੱਕ ਪੱਤਰਕਾਰ ਨੇ ਕੇਂਦਰ ਸਰਕਾਰ ਵੱਲੋਂ ਜਾਰੀ ਚਿੱਠੀ ਦੇ ਕੁਝ ਹਿੱਸੇ ਜਨਤਕ ਕੀਤੇ ਹਨ, ਜਿਨ੍ਹਾਂ ਮੁਤਾਬਕ ਯਾਤਰਾ ਉੱਤੇ ਖੁਫੀਆ ਏਜੰਸੀਆਂ ਤੇ ਪੁਲਸੀਆ ਜਾਂਚ ਪੜਤਾਲ ਦੀਆਂ ਕਈ ਸ਼ਰਤਾਂ ਲਗਾਈਆਂ ਗਈਆਂ ਹਨ ਅਤੇ ਕਈ ਡਰਾਵੇ ਵੀ ਜਾਰੀ ਕੀਤੇ ਗਏ ਹਨ। ਆਓ ਸਭ ਤੋਂ ਪਹਿਲਾਂ ਉਹਨਾਂ ਸ਼ਰਤਾਂ ਬਾਰੇ ਜਾਣਦੇ ਹਾਂ ਤੇ ਤੁਸੀਂ ਉਸ ਚਿੱਠੀ ਤੇ ਵੀ ਇੱਕ ਵਾਰੀ ਜ਼ਰੂਰ ਨਜ਼ਰ ਮਾਰੋ। ਰਾਜ ਸਰਕਾਰਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਸਿਰਫ ਆਪਣੇ ਅਧਿਕਾਰ ਖੇਤਰ ਵਿੱਚ ਮਾਨਤਾ ਪ੍ਰਾਪਤ ਸਿੱਖ ਧਾਰਮਿਕ ਸੰਗਠਨਾਂ ਦੁਆਰਾ ਸਪਾਂਸਰ ਕੀਤੇ ਗਏ ਸਹੀ ਢੰਗ ਨਾਲ ਭਰੇ ਹੋਏ ਅਰਜ਼ੀਆਂ ਨੂੰ ਸਵੀਕਾਰ ਕਰਨਗੇ। ਦੂਜੀ ਸ਼ਰਤ ਦੇ ਮੁਤਾਬਿਕ ਅਰਜ਼ੀਆਂ ਦੀ ਕੇਂਦਰੀ ਸੁਰੱਖਿਆ ਏਜੰਸੀਆਂ ਨਾਲ ਸਲਾਹ ਮਸ਼ਵਰਾ ਕਰਕੇ ਰਾਜ ਪੁਲਿਸ, ਸੀ ਆਈ ਈ ਡੀ ਤੇ ਖੁਫੀਆ ਏਜੰਸੀਆਂ ਦੁਆਰਾ ਪੂਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ, ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਗ੍ਰਹਿ ਮੰਤਰਾਲੇ ਨੂੰ ਭੇਜਿਆ ਜਾਵੇ। ਤੀਸਰੀ ਸ਼ਰਤ ਦੇ ਮੁਤਾਬਿਕ ਸਿਰਫ ਉਹਨਾਂ ਸ਼ਰਧਾਲੂਆਂ ਨੂੰ ਜਿਨ੍ਹਾਂ ਦੀ ਗ੍ਰਹਿ ਮੰਤਰਾਲੇ ਅਤੇ ਵਿਦੇਸ਼ ਮੰਤਰਾਲੇ ਦੁਆਰਾ ਸਿਫਾਰਿਸ਼ ਕੀਤੀ ਗਈ ਹੈ ਅਤੇ ਬਾਅਦ ਵਿੱਚ ਪਾਕਿਸਤਾਨ ਦੁਆਰਾ ਵੀਜ਼ਾ ਜਾਰੀ ਕੀਤਾ ਗਿਆ ਹੈ, ਨੂੰ ਹੀ ਆਈ ਸੀ ਪੀ ਅਟਾਰੀ ਸਰਹੱਦ ਰਾਹੀਂ ਮਨੋਨੀਤ ਸਿੱਖ ਜਥੇ ਦੇ ਮੈਂਬਰਾਂ ਵਜੋਂ ਯਾਤਰਾ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਅਗਲੀ ਸ਼ਰਤ ਦੇ ਮੁਤਾਬਿਕ ਯਾਤਰਾ ਦੀ ਸਖਤੀ ਨਾਲ ਸਿਰਫ ਗ੍ਰਹਿ ਮੰਤਰਾਲੇ ਦੁਆਰਾ ਪ੍ਰਵਾਨਿਤ ਜਥੇ ਦੇ ਹਿੱਸੇ ਵਜੋਂ ਹੀ ਆਗਿਆ ਹੋਵੇਗੀ। ਇੱਥੋਂ ਤੱਕ ਕਿ ਵੈਧ ਪਾਕਿਸਤਾਨੀ ਵੀਜ਼ਾ ਰੱਖਣ ਵਾਲਿਆਂ ਨੂੰ ਵੀ ਸੁਰੱਖਿਆ ਕਾਰਨਾਂ ਕਰਕੇ ਸੁਤੰਤਰ ਤੌਰ ਤੇ ਯਾਤਰਾ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ।
ਇਹ ਗੱਲ ਠੀਕ ਹੈ, ਅਸੀਂ ਵੀ ਇਸ ਗੱਲ ਨੂੰ ਮੰਨਦੇ ਹਾਂ ਕਿ ਇੰਡੀਆ ਪਾਕਿਸਤਾਨ ਦਰਮਿਆਨ ਬਦਲੇ ਹੋਏ ਹਾਲਾਤਾਂ ਵਿੱਚ ਸਿੱਖ ਜਥਿਆਂ ਦੀ ਯਾਤਰਾ ਬਹਾਲੀ ਚੰਗੀ ਗੱਲ ਹੈ, ਪਰ ਯਾਤਰਾ ਨਿਯਮਾਂ ਵਿੱਚ ਹੋਈਆਂ ਤਬਦੀਲੀਆਂ ਬਾਰੇ ਸੁਚੇਤ ਰਹਿਣ ਦੀ ਵੀ ਲੋੜ ਹੈ। ਖਦਸ਼ਾ ਇਹ ਹੈ ਕਿ ਇਸ ਵਾਰ ਯਾਤਰਾ ਉੱਤੇ ਲਗਾਈਆਂ ਸਖਤ ਸ਼ਰਤਾਂ ਪੱਕੇ ਨਿਯਮ ਬਣ ਸਕਦੀਆਂ ਹਨ। ਅਜਿਹਾ ਹੁੰਦਾ ਹੈ ਤਾਂ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੀ ਯਾਤਰਾ ਦਾ ਫੈਸਲਾ ਪੂਰੀ ਤਰ੍ਹਾਂ ਦਿੱਲੀ ਦਰਬਾਰ ਦੀਆਂ ਖੁਫੀਆ ਏਜੰਸੀਆਂ ਹੀ ਕਰਨਗੀਆਂ। ਜ਼ਿਕਰਯੋਗ ਹੈ ਕਿ ਪਹਿਲਾਂ ਯਾਤਰਾ ਵਿੱਚ ਅਜਿਹੀਆਂ ਸ਼ਰਤਾਂ ਹੀ ਨਹੀਂ ਸਨ, ਪਰ ਸ੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਰਾਹੀਂ ਦਰਸ਼ਨ ਕਰਨ ਜਾਣ ਵੇਲੇ ਪੁਲਿਸ ਪੜਤਾਲ ਦੀ ਸ਼ਰਤ ਲਾਗੂ ਕੀਤੀ ਗਈ ਸੀ। ਉਸ ਵੇਲੇ ਸਿੱਖ ਸੰਸਥਾਵਾਂ ਨੇ ਇਸ ਗੱਲ ਉੱਤੇ ਗੌਰ ਹੀ ਨਹੀਂ ਕੀਤਾ ਤੇ ਅੱਜ ਇਹ ਸ਼ਰਤ ਗੁਰਧਾਮਾਂ ਦੀ ਯਾਤਰਾ ਉੱਤੇ ਹੋਰ ਵੀ ਵੱਡੇ ਰੂਪ ਵਿੱਚ ਲਾਗੂ ਕੀਤੀ ਜਾ ਰਹੀ ਹੈ। ਭਾਰਤ ਸਰਕਾਰ ਸਿੱਖਾਂ ਵਾਸਤੇ ਲਹਿੰਦੇ ਪੰਜਾਬ ਵਿਚਲੇ ਗੁਰਧਾਮਾਂ ਦੀ ਯਾਤਰਾ ਦਾ ਦਾਇਰਾ ਪੀੜਾ ਕਰ ਰਹੀ ਹੈ, ਪਰ ਧੰਨਵਾਦ ਕਰਨ ਵਾਲੇ ਆਪਣੀ ਲਗਾਈ ਰੋਕ ਹਟਾਉਣ ਦੇ ਬਹਾਨੇ ਗੁਰਤੀਰਥ ਯਾਤਰਾ ਉੱਤੇ ਹੋਰ ਰੋਕਾਂ ਲਗਾਉਣ ਤੇ ਇਸ ਨੂੰ ਪੁਲਿਸ ਤੇ ਖੁਫੀਆ ਏਜੰਸੀਆਂ ਦੀ ਸਿੱਧੀ ਪੜਤਾਲ ਹੇਠ ਲਿਆਉਣ ਲਈ ਧੰਨਵਾਦ ਕਰਨ ਦੇ ਵਿੱਚ ਹੀ ਰੁੱਝੇ ਹੋਏ ਹਨ। ਸੁਹਿਰਦ ਸਿੱਖ ਹਿੱਸਿਆਂ ਨੂੰ ਇਸ ਪਾਸੇ ਗੌਰ ਜ਼ਰੂਰ ਕਰਨੀ ਚਾਹੀਦੀ ਹੈ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮਾਗਮਾਂ ਲਈ ਭਾਰਤ ਸਰਕਾਰ ਨੇ ਸਿੱਖ ਸ਼ਰਧਾਲੂ ਜਥਿਆਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ। ਪ੍ਰਕਾਸ਼ ਪੁਰਬ ਪੰਜ ਨਵੰਬਰ ਨੂੰ ਮਨਾਇਆ ਜਾਵੇਗਾ ਤੇ ਸ਼ਰਧਾਲੂ ਹੁਣ ਗੁਰਦੁਆਰਾ ਸਾਹਿਬਾਨ ਵਿੱਚ ਮੱਥਾ ਟੇਕਣ ਲਈ ਪਾਕਿਸਤਾਨ ਜਾ ਸਕਣਗੇ। ਇਸ ਦੇ ਸਬੰਧ ਵਿੱਚ ਲਗਭਗ ਹਰ ਅਖਬਾਰ ਨੇ ਇਹ ਖਬਰ ਨਸ਼ਰ ਕੀਤੀ ਹੈ, ਪਰ ਭਾਰਤ ਸਰਕਾਰ ਦੁਆਰਾ ਜਾਰੀ ਚਿੱਠੀ ਦੇ ਵਿੱਚ ਕੁਝ ਸ਼ਰਤਾਂ ਵੀ ਲਗਾਈਆਂ ਗਈਆਂ ਹਨ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਇਸ ਦਰਿਆਦਿਲੀ ਲਈ ਮੋਦੀ ਸ਼ਾਹ ਸਰਕਾਰ ਦਾ ਧੰਨਵਾਦ ਕਰਨ ਲਈ ਕਈ ਸਿੱਖ ਦੌੜ ਦੇ ਵਿੱਚ ਲੱਗੇ ਹੋਏ ਹਨ, ਖਾਸ ਕਰ ਜਿਹੜੇ ਬੀਜੇਪੀ ਦੇ ਆਗੂ ਹਨ। ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਪਹਿਲਾਂ ਯਾਤਰਾ ਉੱਤੇ ਰੋਕ ਲਗਾਉਣਾ ਤੇ ਫਿਰ ਇਜਾਜ਼ਤ ਦੇਣ ਵਿੱਚ ਬਹੁਤ ਕੁਝ ਬਦਲ ਗਿਆ ਹੈ, ਜਿਸ ਬਾਰੇ ਨਾ ਤਾਂ ਅਖਬਾਰਾਂ ਵਾਲੇ ਦੱਸ ਰਹੇ ਹਨ ਤੇ ਨਾ ਹੀ ਧੰਨਵਾਦੀਏ। ਪੰਜਾਬ ਦੇ ਇੱਕ ਪੱਤਰਕਾਰ ਨੇ ਕੇਂਦਰ ਸਰਕਾਰ ਵੱਲੋਂ ਜਾਰੀ ਚਿੱਠੀ ਦੇ ਕੁਝ ਹਿੱਸੇ ਜਨਤਕ ਕੀਤੇ ਹਨ, ਜਿਨ੍ਹਾਂ ਮੁਤਾਬਕ ਯਾਤਰਾ ਉੱਤੇ ਖੁਫੀਆ ਏਜੰਸੀਆਂ ਤੇ ਪੁਲਸੀਆ ਜਾਂਚ ਪੜਤਾਲ ਦੀਆਂ ਕਈ ਸ਼ਰਤਾਂ ਲਗਾਈਆਂ ਗਈਆਂ ਹਨ ਅਤੇ ਕਈ ਡਰਾਵੇ ਵੀ ਜਾਰੀ ਕੀਤੇ ਗਏ ਹਨ। ਆਓ ਸਭ ਤੋਂ ਪਹਿਲਾਂ ਉਹਨਾਂ ਸ਼ਰਤਾਂ ਬਾਰੇ ਜਾਣਦੇ ਹਾਂ ਤੇ ਤੁਸੀਂ ਉਸ ਚਿੱਠੀ ਤੇ ਵੀ ਇੱਕ ਵਾਰੀ ਜ਼ਰੂਰ ਨਜ਼ਰ ਮਾਰੋ। ਰਾਜ ਸਰਕਾਰਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਸਿਰਫ ਆਪਣੇ ਅਧਿਕਾਰ ਖੇਤਰ ਵਿੱਚ ਮਾਨਤਾ ਪ੍ਰਾਪਤ ਸਿੱਖ ਧਾਰਮਿਕ ਸੰਗਠਨਾਂ ਦੁਆਰਾ ਸਪਾਂਸਰ ਕੀਤੇ ਗਏ ਸਹੀ ਢੰਗ ਨਾਲ ਭਰੇ ਹੋਏ ਅਰਜ਼ੀਆਂ ਨੂੰ ਸਵੀਕਾਰ ਕਰਨਗੇ। ਦੂਜੀ ਸ਼ਰਤ ਦੇ ਮੁਤਾਬਿਕ ਅਰਜ਼ੀਆਂ ਦੀ ਕੇਂਦਰੀ ਸੁਰੱਖਿਆ ਏਜੰਸੀਆਂ ਨਾਲ ਸਲਾਹ ਮਸ਼ਵਰਾ ਕਰਕੇ ਰਾਜ ਪੁਲਿਸ, ਸੀ ਆਈ ਈ ਡੀ ਤੇ ਖੁਫੀਆ ਏਜੰਸੀਆਂ ਦੁਆਰਾ ਪੂਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ, ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਗ੍ਰਹਿ ਮੰਤਰਾਲੇ ਨੂੰ ਭੇਜਿਆ ਜਾਵੇ।
ਤੀਸਰੀ ਸ਼ਰਤ ਦੇ ਮੁਤਾਬਿਕ ਸਿਰਫ ਉਹਨਾਂ ਸ਼ਰਧਾਲੂਆਂ ਨੂੰ ਜਿਨ੍ਹਾਂ ਦੀ ਗ੍ਰਹਿ ਮੰਤਰਾਲੇ ਅਤੇ ਵਿਦੇਸ਼ ਮੰਤਰਾਲੇ ਦੁਆਰਾ ਸਿਫਾਰਿਸ਼ ਕੀਤੀ ਗਈ ਹੈ ਅਤੇ ਬਾਅਦ ਵਿੱਚ ਪਾਕਿਸਤਾਨ ਦੁਆਰਾ ਵੀਜ਼ਾ ਜਾਰੀ ਕੀਤਾ ਗਿਆ ਹੈ, ਨੂੰ ਹੀ ਆਈਸੀਪੀ ਅਟਾਰੀ ਸਰਹੱਦ ਰਾਹੀਂ ਮਨੋਨੀਤ ਸਿੱਖ ਜਥੇ ਦੇ ਮੈਂਬਰਾਂ ਵਜੋਂ ਯਾਤਰਾ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਅਗਲੀ ਸ਼ਰਤ ਦੇ ਮੁਤਾਬਿਕ ਯਾਤਰਾ ਦੀ ਸਖਤੀ ਨਾਲ ਸਿਰਫ ਗ੍ਰਹਿ ਮੰਤਰਾਲੇ ਦੁਆਰਾ ਪ੍ਰਵਾਨਿਤ ਜਥੇ ਦੇ ਹਿੱਸੇ ਵਜੋਂ ਹੀ ਆਗਿਆ ਹੋਵੇਗੀ। ਇੱਥੋਂ ਤੱਕ ਕਿ ਵੈਧ ਪਾਕਿਸਤਾਨੀ ਵੀਜ਼ਾ ਰੱਖਣ ਵਾਲਿਆਂ ਨੂੰ ਵੀ ਸੁਰੱਖਿਆ ਕਾਰਨਾਂ ਕਰਕੇ ਸੁਤੰਤਰ ਤੌਰ ਤੇ ਯਾਤਰਾ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਗੱਲ ਠੀਕ ਹੈ, ਅਸੀਂ ਵੀ ਇਸ ਗੱਲ ਨੂੰ ਮੰਨਦੇ ਹਾਂ ਕਿ ਇੰਡੀਆ ਪਾਕਿਸਤਾਨ ਦਰਮਿਆਨ ਬਦਲੇ ਹੋਏ ਹਾਲਾਤਾਂ ਵਿੱਚ ਸਿੱਖ ਜਥਿਆਂ ਦੀ ਯਾਤਰਾ ਬਹਾਲੀ ਚੰਗੀ ਗੱਲ ਹੈ, ਪਰ ਯਾਤਰਾ ਨਿਯਮਾਂ ਵਿੱਚ ਹੋਈਆਂ ਤਬਦੀਲੀਆਂ ਬਾਰੇ ਸੁਚੇਤ ਰਹਿਣ ਦੀ ਵੀ ਲੋੜ ਹੈ। ਖਦਸ਼ਾ ਇਹ ਹੈ ਕਿ ਇਸ ਵਾਰ ਯਾਤਰਾ ਉੱਤੇ ਲਗਾਈਆਂ ਸਖਤ ਸ਼ਰਤਾਂ ਪੱਕੇ ਨਿਯਮ ਬਣ ਸਕਦੀਆਂ ਹਨ। ਅਜਿਹਾ ਹੁੰਦਾ ਹੈ ਤਾਂ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੀ ਯਾਤਰਾ ਦਾ ਫੈਸਲਾ ਪੂਰੀ ਤਰ੍ਹਾਂ ਦਿੱਲੀ ਦਰਬਾਰ ਦੀਆਂ ਖੁਫੀਆ ਏਜੰਸੀਆਂ ਹੀ ਕਰਨਗੀਆਂ। ਜ਼ਿਕਰਯੋਗ ਹੈ ਕਿ ਪਹਿਲਾਂ ਯਾਤਰਾ ਵਿੱਚ ਅਜਿਹੀਆਂ ਸ਼ਰਤਾਂ ਹੀ ਨਹੀਂ ਸਨ, ਪਰ ਸ੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਰਾਹੀਂ ਦਰਸ਼ਨ ਕਰਨ ਜਾਣ ਵੇਲੇ ਪੁਲਿਸ ਪੜਤਾਲ ਦੀ ਸ਼ਰਤ ਲਾਗੂ ਕੀਤੀ ਗਈ ਸੀ। ਉਸ ਵੇਲੇ ਸਿੱਖ ਸੰਸਥਾਵਾਂ ਨੇ ਇਸ ਗੱਲ ਉੱਤੇ ਗੌਰ ਹੀ ਨਹੀਂ ਕੀਤਾ ਤੇ ਅੱਜ ਇਹ ਸ਼ਰਤ ਗੁਰਧਾਮਾਂ ਦੀ ਯਾਤਰਾ ਉੱਤੇ ਹੋਰ ਵੀ ਵੱਡੇ ਰੂਪ ਵਿੱਚ ਲਾਗੂ ਕੀਤੀ ਜਾ ਰਹੀ ਹੈ। ਭਾਰਤ ਸਰਕਾਰ ਸਿੱਖਾਂ ਵਾਸਤੇ ਲਹਿੰਦੇ ਪੰਜਾਬ ਵਿਚਲੇ ਗੁਰਧਾਮਾਂ ਦੀ ਯਾਤਰਾ ਦਾ ਦਾਇਰਾ ਪੀੜਾ ਕਰ ਰਹੀ ਹੈ, ਪਰ ਧੰਨਵਾਦ ਕਰਨ ਵਾਲੇ ਆਪਣੀ ਲਗਾਈ ਰੋਕ ਹਟਾਉਣ ਦੇ ਬਹਾਨੇ ਗੁਰਤੀਰਥ ਯਾਤਰਾ ਉੱਤੇ ਹੋਰ ਰੋਕਾਂ ਲਗਾਉਣ ਤੇ ਇਸ ਨੂੰ ਪੁਲਿਸ ਤੇ ਖੁਫੀਆ ਏਜੰਸੀਆਂ ਦੀ ਸਿੱਧੀ ਪੜਤਾਲ ਹੇਠ ਲਿਆਉਣ ਲਈ ਧੰਨਵਾਦ ਕਰਨ ਦੇ ਵਿੱਚ ਹੀ ਰੁੱਝੇ ਹੋਏ ਹਨ। ਸੁਹਿਰਦ ਸਿੱਖ ਹਿੱਸਿਆਂ ਨੂੰ ਇਸ ਪਾਸੇ ਗੌਰ ਜ਼ਰੂਰ ਕਰਨੀ ਚਾਹੀਦੀ ਹੈ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮਾਗਮਾਂ ਲਈ ਭਾਰਤ ਸਰਕਾਰ ਨੇ ਸਿੱਖ ਸ਼ਰਧਾਲੂ ਜਥਿਆਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ। ਪ੍ਰਕਾਸ਼ ਪੁਰਬ ਪੰਜ ਨਵੰਬਰ ਨੂੰ ਮਨਾਇਆ ਜਾਵੇਗਾ ਤੇ ਸ਼ਰਧਾਲੂ ਹੁਣ ਗੁਰਦੁਆਰਾ ਸਾਹਿਬਾਨ ਵਿੱਚ ਮੱਥਾ ਟੇਕਣ ਲਈ ਪਾਕਿਸਤਾਨ ਜਾ ਸਕਣਗੇ। ਇਸ ਦੇ ਸਬੰਧ ਵਿੱਚ ਲਗਭਗ ਹਰ ਅਖਬਾਰ ਨੇ ਇਹ ਖਬਰ ਨਸ਼ਰ ਕੀਤੀ ਹੈ, ਪਰ ਭਾਰਤ ਸਰਕਾਰ ਦੁਆਰਾ ਜਾਰੀ ਚਿੱਠੀ ਦੇ ਵਿੱਚ ਕੁਝ ਸ਼ਰਤਾਂ ਵੀ ਲਗਾਈਆਂ ਗਈਆਂ ਹਨ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਇਸ ਦਰਿਆਦਿਲੀ ਲਈ ਮੋਦੀ ਸ਼ਾਹ ਸਰਕਾਰ ਦਾ ਧੰਨਵਾਦ ਕਰਨ ਲਈ ਕਈ ਸਿੱਖ ਦੌੜ ਦੇ ਵਿੱਚ ਲੱਗੇ ਹੋਏ ਹਨ, ਖਾਸ ਕਰ ਜਿਹੜੇ ਬੀਜੇਪੀ ਦੇ ਆਗੂ ਹਨ। ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਪਹਿਲਾਂ ਯਾਤਰਾ ਉੱਤੇ ਰੋਕ ਲਗਾਉਣਾ ਤੇ ਫਿਰ ਇਜਾਜ਼ਤ ਦੇਣ ਵਿੱਚ ਬਹੁਤ ਕੁਝ ਬਦਲ ਗਿਆ ਹੈ, ਜਿਸ ਬਾਰੇ ਨਾ ਤਾਂ ਅਖਬਾਰਾਂ ਵਾਲੇ ਦੱਸ ਰਹੇ ਹਨ ਤੇ ਨਾ ਹੀ ਧੰਨਵਾਦੀਏ। ਪੰਜਾਬ ਦੇ ਇੱਕ ਪੱਤਰਕਾਰ ਨੇ ਕੇਂਦਰ ਸਰਕਾਰ ਵੱਲੋਂ ਜਾਰੀ ਚਿੱਠੀ ਦੇ ਕੁਝ ਹਿੱਸੇ ਜਨਤਕ ਕੀਤੇ ਹਨ, ਜਿਨ੍ਹਾਂ ਮੁਤਾਬਕ ਯਾਤਰਾ ਉੱਤੇ ਖੁਫੀਆ ਏਜੰਸੀਆਂ ਤੇ ਪੁਲਸੀਆ ਜਾਂਚ ਪੜਤਾਲ ਦੀਆਂ ਕਈ ਸ਼ਰਤਾਂ ਲਗਾਈਆਂ ਗਈਆਂ ਹਨ ਅਤੇ ਕਈ ਡਰਾਵੇ ਵੀ ਜਾਰੀ ਕੀਤੇ ਗਏ ਹਨ। ਆਓ ਸਭ ਤੋਂ ਪਹਿਲਾਂ ਉਹਨਾਂ ਸ਼ਰਤਾਂ ਬਾਰੇ ਜਾਣਦੇ ਹਾਂ ਤੇ ਤੁਸੀਂ ਉਸ ਚਿੱਠੀ ਤੇ ਵੀ ਇੱਕ ਵਾਰੀ ਜ਼ਰੂਰ ਨਜ਼ਰ ਮਾਰੋ। ਰਾਜ ਸਰਕਾਰਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਸਿਰਫ ਆਪਣੇ ਅਧਿਕਾਰ ਖੇਤਰ ਵਿੱਚ ਮਾਨਤਾ ਪ੍ਰਾਪਤ ਸਿੱਖ ਧਾਰਮਿਕ ਸੰਗਠਨਾਂ ਦੁਆਰਾ ਸਪਾਂਸਰ ਕੀਤੇ ਗਏ ਸਹੀ ਢੰਗ ਨਾਲ ਭਰੇ ਹੋਏ ਅਰਜ਼ੀਆਂ ਨੂੰ ਸਵੀਕਾਰ ਕਰਨਗੇ। ਦੂਜੀ ਸ਼ਰਤ ਦੇ ਮੁਤਾਬਿਕ ਅਰਜ਼ੀਆਂ ਦੀ ਕੇਂਦਰੀ ਸੁਰੱਖਿਆ ਏਜੰਸੀਆਂ ਨਾਲ ਸਲਾਹ ਮਸ਼ਵਰਾ ਕਰਕੇ ਰਾਜ ਪੁਲਿਸ, ਸੀ ਆਈ ਈ ਡੀ ਤੇ ਖੁਫੀਆ ਏਜੰਸੀਆਂ ਦੁਆਰਾ ਪੂਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ, ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਗ੍ਰਹਿ ਮੰਤਰਾਲੇ ਨੂੰ ਭੇਜਿਆ ਜਾਵੇ। ਤੀਸਰੀ ਸ਼ਰਤ ਦੇ ਮੁਤਾਬਿਕ ਸਿਰਫ ਉਹਨਾਂ ਸ਼ਰਧਾਲੂਆਂ ਨੂੰ ਜਿਨ੍ਹਾਂ ਦੀ ਗ੍ਰਹਿ ਮੰਤਰਾਲੇ ਅਤੇ ਵਿਦੇਸ਼ ਮੰਤਰਾਲੇ ਦੁਆਰਾ ਸਿਫਾਰਿਸ਼ ਕੀਤੀ ਗਈ ਹੈ ਅਤੇ ਬਾਅਦ ਵਿੱਚ ਪਾਕਿਸਤਾਨ ਦੁਆਰਾ ਵੀਜ਼ਾ ਜਾਰੀ ਕੀਤਾ ਗਿਆ ਹੈ, ਨੂੰ ਹੀ ਆਈ ਸੀ ਪੀ ਅਟਾਰੀ ਸਰਹੱਦ ਰਾਹੀਂ ਮਨੋਨੀਤ ਸਿੱਖ ਜਥੇ ਦੇ ਮੈਂਬਰਾਂ ਵਜੋਂ ਯਾਤਰਾ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਅਗਲੀ ਸ਼ਰਤ ਦੇ ਮੁਤਾਬਿਕ ਯਾਤਰਾ ਦੀ ਸਖਤੀ ਨਾਲ ਸਿਰਫ ਗ੍ਰਹਿ ਮੰਤਰਾਲੇ ਦੁਆਰਾ ਪ੍ਰਵਾਨਿਤ ਜਥੇ ਦੇ ਹਿੱਸੇ ਵਜੋਂ ਹੀ ਆਗਿਆ ਹੋਵੇਗੀ। ਇੱਥੋਂ ਤੱਕ ਕਿ ਵੈਧ ਪਾਕਿਸਤਾਨੀ ਵੀਜ਼ਾ ਰੱਖਣ ਵਾਲਿਆਂ ਨੂੰ ਵੀ ਸੁਰੱਖਿਆ ਕਾਰਨਾਂ ਕਰਕੇ ਸੁਤੰਤਰ ਤੌਰ ਤੇ ਯਾਤਰਾ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਗੱਲ ਠੀਕ ਹੈ, ਅਸੀਂ ਵੀ ਇਸ ਗੱਲ ਨੂੰ ਮੰਨਦੇ ਹਾਂ ਕਿ ਇੰਡੀਆ ਪਾਕਿਸਤਾਨ ਦਰਮਿਆਨ ਬਦਲੇ ਹੋਏ ਹਾਲਾਤਾਂ ਵਿੱਚ ਸਿੱਖ ਜਥਿਆਂ ਦੀ ਯਾਤਰਾ ਬਹਾਲੀ ਚੰਗੀ ਗੱਲ ਹੈ, ਪਰ ਯਾਤਰਾ ਨਿਯਮਾਂ ਵਿੱਚ ਹੋਈਆਂ ਤਬਦੀਲੀਆਂ ਬਾਰੇ ਸੁਚੇਤ ਰਹਿਣ ਦੀ ਵੀ ਲੋੜ ਹੈ। ਖਦਸ਼ਾ ਇਹ ਹੈ ਕਿ ਇਸ ਵਾਰ ਯਾਤਰਾ ਉੱਤੇ ਲਗਾਈਆਂ ਸਖਤ ਸ਼ਰਤਾਂ ਪੱਕੇ ਨਿਯਮ ਬਣ ਸਕਦੀਆਂ ਹਨ। ਅਜਿਹਾ ਹੁੰਦਾ ਹੈ ਤਾਂ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੀ ਯਾਤਰਾ ਦਾ ਫੈਸਲਾ ਪੂਰੀ ਤਰ੍ਹਾਂ ਦਿੱਲੀ ਦਰਬਾਰ ਦੀਆਂ ਖੁਫੀਆ ਏਜੰਸੀਆਂ ਹੀ ਕਰਨਗੀਆਂ। ਜ਼ਿਕਰਯੋਗ ਹੈ ਕਿ ਪਹਿਲਾਂ ਯਾਤਰਾ ਵਿੱਚ ਅਜਿਹੀਆਂ ਸ਼ਰਤਾਂ ਹੀ ਨਹੀਂ ਸਨ, ਪਰ ਸ੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਰਾਹੀਂ ਦਰਸ਼ਨ ਕਰਨ ਜਾਣ ਵੇਲੇ ਪੁਲਿਸ ਪੜਤਾਲ ਦੀ ਸ਼ਰਤ ਲਾਗੂ ਕੀਤੀ ਗਈ ਸੀ। ਉਸ ਵੇਲੇ ਸਿੱਖ ਸੰਸਥਾਵਾਂ ਨੇ ਇਸ ਗੱਲ ਉੱਤੇ ਗੌਰ ਹੀ ਨਹੀਂ ਕੀਤਾ ਤੇ ਅੱਜ ਇਹ ਸ਼ਰਤ ਗੁਰਧਾਮਾਂ ਦੀ ਯਾਤਰਾ ਉੱਤੇ ਹੋਰ ਵੀ ਵੱਡੇ ਰੂਪ ਵਿੱਚ ਲਾਗੂ ਕੀਤੀ ਜਾ ਰਹੀ ਹੈ। ਭਾਰਤ ਸਰਕਾਰ ਸਿੱਖਾਂ ਵਾਸਤੇ ਲਹਿੰਦੇ ਪੰਜਾਬ ਵਿਚਲੇ ਗੁਰਧਾਮਾਂ ਦੀ ਯਾਤਰਾ ਦਾ ਦਾਇਰਾ ਪੀੜਾ ਕਰ ਰਹੀ ਹੈ, ਪਰ ਧੰਨਵਾਦ ਕਰਨ ਵਾਲੇ ਆਪਣੀ ਲਗਾਈ ਰੋਕ ਹਟਾਉਣ ਦੇ ਬਹਾਨੇ ਗੁਰਤੀਰਥ ਯਾਤਰਾ ਉੱਤੇ ਹੋਰ ਰੋਕਾਂ ਲਗਾਉਣ ਤੇ ਇਸ ਨੂੰ ਪੁਲਿਸ ਤੇ ਖੁਫੀਆ ਏਜੰਸੀਆਂ ਦੀ ਸਿੱਧੀ ਪੜਤਾਲ ਹੇਠ ਲਿਆਉਣ ਲਈ ਧੰਨਵਾਦ ਕਰਨ ਦੇ ਵਿੱਚ ਹੀ ਰੁੱਝੇ ਹੋਏ ਹਨ। ਸੁਹਿਰਦ ਸਿੱਖ ਹਿੱਸਿਆਂ ਨੂੰ ਇਸ ਪਾਸੇ ਗੌਰ ਜ਼ਰੂਰ ਕਰਨੀ ਚਾਹੀਦੀ ਹੈ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮਾਗਮਾਂ ਲਈ ਭਾਰਤ ਸਰਕਾਰ ਨੇ ਸਿੱਖ ਸ਼ਰਧਾਲੂ ਜਥਿਆਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ। ਪ੍ਰਕਾਸ਼ ਪੁਰਬ ਪੰਜ ਨਵੰਬਰ ਨੂੰ ਮਨਾਇਆ ਜਾਵੇਗਾ ਤੇ ਸ਼ਰਧਾਲੂ ਹੁਣ ਗੁਰਦੁਆਰਾ ਸਾਹਿਬਾਨ ਵਿੱਚ ਮੱਥਾ ਟੇਕਣ ਲਈ ਪਾਕਿਸਤਾਨ ਜਾ ਸਕਣਗੇ। ਇਸ ਦੇ ਸਬੰਧ ਵਿੱਚ ਲਗਭਗ ਹਰ ਅਖਬਾਰ ਨੇ ਇਹ ਖਬਰ ਨਸ਼ਰ ਕੀਤੀ ਹੈ, ਪਰ ਭਾਰਤ ਸਰਕਾਰ ਦੁਆਰਾ ਜਾਰੀ ਚਿੱਠੀ ਦੇ ਵਿੱਚ ਕੁਝ ਸ਼ਰਤਾਂ ਵੀ ਲਗਾਈਆਂ ਗਈਆਂ ਹਨ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਇਸ ਦਰਿਆਦਿਲੀ ਲਈ ਮੋਦੀ ਸ਼ਾਹ ਸਰਕਾਰ ਦਾ ਧੰਨਵਾਦ ਕਰਨ ਲਈ ਕਈ ਸਿੱਖ ਦੌੜ ਦੇ ਵਿੱਚ ਲੱਗੇ ਹੋਏ ਹਨ, ਖਾਸ ਕਰ ਜਿਹੜੇ ਬੀਜੇਪੀ ਦੇ ਆਗੂ ਹਨ। ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਪਹਿਲਾਂ ਯਾਤਰਾ ਉੱਤੇ ਰੋਕ ਲਗਾਉਣਾ ਤੇ ਫਿਰ ਇਜਾਜ਼ਤ ਦੇਣ ਵਿੱਚ ਬਹੁਤ ਕੁਝ ਬਦਲ ਗਿਆ ਹੈ, ਜਿਸ ਬਾਰੇ ਨਾ ਤਾਂ ਅਖਬਾਰਾਂ ਵਾਲੇ ਦੱਸ ਰਹੇ ਹਨ ਤੇ ਨਾ ਹੀ ਧੰਨਵਾਦੀਏ।
ਪੰਜਾਬ ਦੇ ਇੱਕ ਪੱਤਰਕਾਰ ਨੇ ਕੇਂਦਰ ਸਰਕਾਰ ਵੱਲੋਂ ਜਾਰੀ ਚਿੱਠੀ ਦੇ ਕੁਝ ਹਿੱਸੇ ਜਨਤਕ ਕੀਤੇ ਹਨ, ਜਿਨ੍ਹਾਂ ਮੁਤਾਬਕ ਯਾਤਰਾ ਉੱਤੇ ਖੁਫੀਆ ਏਜੰਸੀਆਂ ਤੇ ਪੁਲਸੀਆ ਜਾਂਚ ਪੜਤਾਲ ਦੀਆਂ ਕਈ ਸ਼ਰਤਾਂ ਲਗਾਈਆਂ ਗਈਆਂ ਹਨ ਅਤੇ ਕਈ ਡਰਾਵੇ ਵੀ ਜਾਰੀ ਕੀਤੇ ਗਏ ਹਨ। ਆਓ ਸਭ ਤੋਂ ਪਹਿਲਾਂ ਉਹਨਾਂ ਸ਼ਰਤਾਂ ਬਾਰੇ ਜਾਣਦੇ ਹਾਂ ਤੇ ਤੁਸੀਂ ਉਸ ਚਿੱਠੀ ਤੇ ਵੀ ਇੱਕ ਵਾਰੀ ਜ਼ਰੂਰ ਨਜ਼ਰ ਮਾਰੋ। ਰਾਜ ਸਰਕਾਰਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਸਿਰਫ ਆਪਣੇ ਅਧਿਕਾਰ ਖੇਤਰ ਵਿੱਚ ਮਾਨਤਾ ਪ੍ਰਾਪਤ ਸਿੱਖ ਧਾਰਮਿਕ ਸੰਗਠਨਾਂ ਦੁਆਰਾ ਸਪਾਂਸਰ ਕੀਤੇ ਗਏ ਸਹੀ ਢੰਗ ਨਾਲ ਭਰੇ ਹੋਏ ਅਰਜ਼ੀਆਂ ਨੂੰ ਸਵੀਕਾਰ ਕਰਨਗੇ। ਦੂਜੀ ਸ਼ਰਤ ਦੇ ਮੁਤਾਬਿਕ ਅਰਜ਼ੀਆਂ ਦੀ ਕੇਂਦਰੀ ਸੁਰੱਖਿਆ ਏਜੰਸੀਆਂ ਨਾਲ ਸਲਾਹ ਮਸ਼ਵਰਾ ਕਰਕੇ ਰਾਜ ਪੁਲਿਸ, ਸੀਆਈਡੀ ਤੇ ਖੁਫੀਆ ਏਜੰਸੀਆਂ ਦੁਆਰਾ ਪੂਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ, ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਗ੍ਰਹਿ ਮੰਤਰਾਲੇ ਨੂੰ ਭੇਜਿਆ ਜਾਵੇ। ਤੀਸਰੀ ਸ਼ਰਤ ਦੇ ਮੁਤਾਬਿਕ ਸਿਰਫ ਉਹਨਾਂ ਸ਼ਰਧਾਲੂਆਂ ਨੂੰ ਜਿਨ੍ਹਾਂ ਦੀ ਗ੍ਰਹਿ ਮੰਤਰਾਲੇ ਅਤੇ ਵਿਦੇਸ਼ ਮੰਤਰਾਲੇ ਦੁਆਰਾ ਸਿਫਾਰਿਸ਼ ਕੀਤੀ ਗਈ ਹੈ ਅਤੇ ਬਾਅਦ ਵਿੱਚ ਪਾਕਿਸਤਾਨ ਦੁਆਰਾ ਵੀਜ਼ਾ ਜਾਰੀ ਕੀਤਾ ਗਿਆ ਹੈ, ਨੂੰ ਹੀ ਆਈਸੀਪੀ ਅਟਾਰੀ ਸਰਹੱਦ ਰਾਹੀਂ ਮਨੋਨੀਤ ਸਿੱਖ ਜਥੇ ਦੇ ਮੈਂਬਰਾਂ ਵਜੋਂ ਯਾਤਰਾ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਅਗਲੀ ਸ਼ਰਤ ਦੇ ਮੁਤਾਬਿਕ ਯਾਤਰਾ ਦੀ ਸਖਤੀ ਨਾਲ ਸਿਰਫ ਗ੍ਰਹਿ ਮੰਤਰਾਲੇ ਦੁਆਰਾ ਪ੍ਰਵਾਨਿਤ ਜਥੇ ਦੇ ਹਿੱਸੇ ਵਜੋਂ ਹੀ ਆਗਿਆ ਹੋਵੇਗੀ। ਇੱਥੋਂ ਤੱਕ ਕਿ ਵੈਧ ਪਾਕਿਸਤਾਨੀ ਵੀਜ਼ਾ ਰੱਖਣ ਵਾਲਿਆਂ ਨੂੰ ਵੀ ਸੁਰੱਖਿਆ ਕਾਰਨਾਂ ਕਰਕੇ ਸੁਤੰਤਰ ਤੌਰ ਤੇ ਯਾਤਰਾ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਗੱਲ ਠੀਕ ਹੈ, ਅਸੀਂ ਵੀ ਇਸ ਗੱਲ ਨੂੰ ਮੰਨਦੇ ਹਾਂ ਕਿ ਇੰਡੀਆ ਪਾਕਿਸਤਾਨ ਦਰਮਿਆਨ ਬਦਲੇ ਹੋਏ ਹਾਲਾਤਾਂ ਵਿੱਚ ਸਿੱਖ ਜਥਿਆਂ ਦੀ ਯਾਤਰਾ ਬਹਾਲੀ ਚੰਗੀ ਗੱਲ ਹੈ, ਪਰ ਯਾਤਰਾ ਨਿਯਮਾਂ ਵਿੱਚ ਹੋਈਆਂ ਤਬਦੀਲੀਆਂ ਬਾਰੇ ਸੁਚੇਤ ਰਹਿਣ ਦੀ ਵੀ ਲੋੜ ਹੈ। ਖਦਸ਼ਾ ਇਹ ਹੈ ਕਿ ਇਸ ਵਾਰ ਯਾਤਰਾ ਉੱਤੇ ਲਗਾਈਆਂ ਸਖਤ ਸ਼ਰਤਾਂ ਪੱਕੇ ਨਿਯਮ ਬਣ ਸਕਦੀਆਂ ਹਨ। ਅਜਿਹਾ ਹੁੰਦਾ ਹੈ ਤਾਂ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੀ ਯਾਤਰਾ ਦਾ ਫੈਸਲਾ ਪੂਰੀ ਤਰ੍ਹਾਂ ਦਿੱਲੀ ਦਰਬਾਰ ਦੀਆਂ ਖੁਫੀਆ ਏਜੰਸੀਆਂ ਹੀ ਕਰਨਗੀਆਂ। ਜ਼ਿਕਰਯੋਗ ਹੈ ਕਿ ਪਹਿਲਾਂ ਯਾਤਰਾ ਵਿੱਚ ਅਜਿਹੀਆਂ ਸ਼ਰਤਾਂ ਹੀ ਨਹੀਂ ਸਨ, ਪਰ ਸ੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਰਾਹੀਂ ਦਰਸ਼ਨ ਕਰਨ ਜਾਣ ਵੇਲੇ ਪੁਲਿਸ ਪੜਤਾਲ ਦੀ ਸ਼ਰਤ ਲਾਗੂ ਕੀਤੀ ਗਈ ਸੀ। ਉਸ ਵੇਲੇ ਸਿੱਖ ਸੰਸਥਾਵਾਂ ਨੇ ਇਸ ਗੱਲ ਉੱਤੇ ਗੌਰ ਹੀ ਨਹੀਂ ਕੀਤਾ ਤੇ ਅੱਜ ਇਹ ਸ਼ਰਤ ਗੁਰਧਾਮਾਂ ਦੀ ਯਾਤਰਾ ਉੱਤੇ ਹੋਰ ਵੀ ਵੱਡੇ ਰੂਪ ਵਿੱਚ ਲਾਗੂ ਕੀਤੀ ਜਾ ਰਹੀ ਹੈ। ਭਾਰਤ ਸਰਕਾਰ ਸਿੱਖਾਂ ਵਾਸਤੇ ਲਹਿੰਦੇ ਪੰਜਾਬ ਵਿਚਲੇ ਗੁਰਧਾਮਾਂ ਦੀ ਯਾਤਰਾ ਦਾ ਦਾਇਰਾ ਪੀੜਾ ਕਰ ਰਹੀ ਹੈ, ਪਰ ਧੰਨਵਾਦ ਕਰਨ ਵਾਲੇ ਆਪਣੀ ਲਗਾਈ ਰੋਕ ਹਟਾਉਣ ਦੇ ਬਹਾਨੇ ਗੁਰਤੀਰਥ ਯਾਤਰਾ ਉੱਤੇ ਹੋਰ ਰੋਕਾਂ ਲਗਾਉਣ ਤੇ ਇਸ ਨੂੰ ਪੁਲਿਸ ਤੇ ਖੁਫੀਆ ਏਜੰਸੀਆਂ ਦੀ ਸਿੱਧੀ ਪੜਤਾਲ ਹੇਠ ਲਿਆਉਣ ਲਈ ਧੰਨਵਾਦ ਕਰਨ ਦੇ ਵਿੱਚ ਹੀ ਰੁੱਝੇ ਹੋਏ ਹਨ। ਸੁਹਿਰਦ ਸਿੱਖ ਹਿੱਸਿਆਂ ਨੂੰ ਇਸ ਪਾਸੇ ਗੌਰ ਜ਼ਰੂਰ ਕਰਨੀ ਚਾਹੀਦੀ ਹੈ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮਾਗਮਾਂ ਲਈ ਭਾਰਤ ਸਰਕਾਰ ਨੇ ਸਿੱਖ ਸ਼ਰਧਾਲੂ ਜਥਿਆਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ। ਪ੍ਰਕਾਸ਼ ਪੁਰਬ ਪੰਜ ਨਵੰਬਰ ਨੂੰ ਮਨਾਇਆ ਜਾਵੇਗਾ ਤੇ ਸ਼ਰਧਾਲੂ ਹੁਣ ਗੁਰਦੁਆਰਾ ਸਾਹਿਬਾਨ ਵਿੱਚ ਮੱਥਾ ਟੇਕਣ ਲਈ ਪਾਕਿਸਤਾਨ ਜਾ ਸਕਣਗੇ। ਇਸ ਦੇ ਸਬੰਧ ਵਿੱਚ ਲਗਭਗ ਹਰ ਅਖਬਾਰ ਨੇ ਇਹ ਖਬਰ ਨਸ਼ਰ ਕੀਤੀ ਹੈ, ਪਰ ਭਾਰਤ ਸਰਕਾਰ ਦੁਆਰਾ ਜਾਰੀ ਚਿੱਠੀ ਦੇ ਵਿੱਚ ਕੁਝ ਸ਼ਰਤਾਂ ਵੀ ਲਗਾਈਆਂ ਗਈਆਂ ਹਨ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਇਸ ਦਰਿਆਦਿਲੀ ਲਈ ਮੋਦੀ ਸ਼ਾਹ ਸਰਕਾਰ ਦਾ ਧੰਨਵਾਦ ਕਰਨ ਲਈ ਕਈ ਸਿੱਖ ਦੌੜ ਦੇ ਵਿੱਚ ਲੱਗੇ ਹੋਏ ਹਨ, ਖਾਸ ਕਰ ਜਿਹੜੇ ਬੀਜੇਪੀ ਦੇ ਆਗੂ ਹਨ। ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਪਹਿਲਾਂ ਯਾਤਰਾ ਉੱਤੇ ਰੋਕ ਲਗਾਉਣਾ ਤੇ ਫਿਰ ਇਜਾਜ਼ਤ ਦੇਣ ਵਿੱਚ ਬਹੁਤ ਕੁਝ ਬਦਲ ਗਿਆ ਹੈ, ਜਿਸ ਬਾਰੇ ਨਾ ਤਾਂ ਅਖਬਾਰਾਂ ਵਾਲੇ ਦੱਸ ਰਹੇ ਹਨ ਤੇ ਨਾ ਹੀ ਧੰਨਵਾਦੀਏ। ਪੰਜਾਬ ਦੇ ਇੱਕ ਪੱਤਰਕਾਰ ਨੇ ਕੇਂਦਰ ਸਰਕਾਰ ਵੱਲੋਂ ਜਾਰੀ ਚਿੱਠੀ ਦੇ ਕੁਝ ਹਿੱਸੇ ਜਨਤਕ ਕੀਤੇ ਹਨ, ਜਿਨ੍ਹਾਂ ਮੁਤਾਬਕ ਯਾਤਰਾ ਉੱਤੇ ਖੁਫੀਆ ਏਜੰਸੀਆਂ ਤੇ ਪੁਲਸੀਆ ਜਾਂਚ ਪੜਤਾਲ ਦੀਆਂ ਕਈ ਸ਼ਰਤਾਂ ਲਗਾਈਆਂ ਗਈਆਂ ਹਨ ਅਤੇ ਕਈ ਡਰਾਵੇ ਵੀ ਜਾਰੀ ਕੀਤੇ ਗਏ ਹਨ। ਆਓ ਸਭ ਤੋਂ ਪਹਿਲਾਂ ਉਹਨਾਂ ਸ਼ਰਤਾਂ ਬਾਰੇ ਜਾਣਦੇ ਹਾਂ ਤੇ ਤੁਸੀਂ ਉਸ ਚਿੱਠੀ ਤੇ ਵੀ ਇੱਕ ਵਾਰੀ ਜ਼ਰੂਰ ਨਜ਼ਰ ਮਾਰੋ। ਰਾਜ ਸਰਕਾਰਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਸਿਰਫ ਆਪਣੇ ਅਧਿਕਾਰ ਖੇਤਰ ਵਿੱਚ ਮਾਨਤਾ ਪ੍ਰਾਪਤ ਸਿੱਖ ਧਾਰਮਿਕ ਸੰਗਠਨਾਂ ਦੁਆਰਾ ਸਪਾਂਸਰ ਕੀਤੇ ਗਏ ਸਹੀ ਢੰਗ ਨਾਲ ਭਰੇ ਹੋਏ ਅਰਜ਼ੀਆਂ ਨੂੰ ਸਵੀਕਾਰ ਕਰਨਗੇ। ਦੂਜੀ ਸ਼ਰਤ ਦੇ ਮੁਤਾਬਿਕ ਅਰਜ਼ੀਆਂ ਦੀ ਕੇਂਦਰੀ ਸੁਰੱਖਿਆ ਏਜੰਸੀਆਂ ਨਾਲ ਸਲਾਹ ਮਸ਼ਵਰਾ ਕਰਕੇ ਰਾਜ ਪੁਲਿਸ, ਸੀਆਈਡੀ ਤੇ ਖੁਫੀਆ ਏਜੰਸੀਆਂ ਦੁਆਰਾ ਪੂਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ, ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਗ੍ਰਹਿ ਮੰਤਰਾਲੇ ਨੂੰ ਭੇਜਿਆ ਜਾਵੇ। ਤੀਸਰੀ ਸ਼ਰਤ ਦੇ ਮੁਤਾਬਿਕ ਸਿਰਫ ਉਹਨਾਂ ਸ਼ਰਧਾਲੂਆਂ ਨੂੰ ਜਿਨ੍ਹਾਂ ਦੀ ਗ੍ਰਹਿ ਮੰਤਰਾਲੇ ਅਤੇ ਵਿਦੇਸ਼ ਮੰਤਰਾਲੇ ਦੁਆਰਾ ਸਿਫਾਰਿਸ਼ ਕੀਤੀ ਗਈ ਹੈ ਅਤੇ ਬਾਅਦ ਵਿੱਚ ਪਾਕਿਸਤਾਨ ਦੁਆਰਾ ਵੀਜ਼ਾ ਜਾਰੀ ਕੀਤਾ ਗਿਆ ਹੈ, ਨੂੰ ਹੀ ਆਈਸੀਪੀ ਅਟਾਰੀ ਸਰਹੱਦ ਰਾਹੀਂ ਮਨੋਨੀਤ ਸਿੱਖ ਜਥੇ ਦੇ ਮੈਂਬਰਾਂ ਵਜੋਂ ਯਾਤਰਾ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਅਗਲੀ ਸ਼ਰਤ ਦੇ ਮੁਤਾਬਿਕ ਯਾਤਰਾ ਦੀ ਸਖਤੀ ਨਾਲ ਸਿਰਫ ਗ੍ਰਹਿ ਮੰਤਰਾਲੇ ਦੁਆਰਾ ਪ੍ਰਵਾਨਿਤ ਜਥੇ ਦੇ ਹਿੱਸੇ ਵਜੋਂ ਹੀ ਆਗਿਆ ਹੋਵੇਗੀ। ਇੱਥੋਂ ਤੱਕ ਕਿ ਵੈਧ ਪਾਕਿਸਤਾਨੀ ਵੀਜ਼ਾ ਰੱਖਣ ਵਾਲਿਆਂ ਨੂੰ ਵੀ ਸੁਰੱਖਿਆ ਕਾਰਨਾਂ ਕਰਕੇ ਸੁਤੰਤਰ ਤੌਰ ਤੇ ਯਾਤਰਾ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਗੱਲ ਠੀਕ ਹੈ, ਅਸੀਂ ਵੀ ਇਸ ਗੱਲ ਨੂੰ ਮੰਨਦੇ ਹਾਂ ਕਿ ਇੰਡੀਆ ਪਾਕਿਸਤਾਨ ਦਰਮਿਆਨ ਬਦਲੇ ਹੋਏ ਹਾਲਾਤਾਂ ਵਿੱਚ ਸਿੱਖ ਜਥਿਆਂ ਦੀ ਯਾਤਰਾ ਬਹਾਲੀ ਚੰਗੀ ਗੱਲ ਹੈ, ਪਰ ਯਾਤਰਾ ਨਿਯਮਾਂ ਵਿੱਚ ਹੋਈਆਂ ਤਬਦੀਲੀਆਂ ਬਾਰੇ ਸੁਚੇਤ ਰਹਿਣ ਦੀ ਵੀ ਲੋੜ ਹੈ। ਖਦਸ਼ਾ ਇਹ ਹੈ ਕਿ ਇਸ ਵਾਰ ਯਾਤਰਾ ਉੱਤੇ ਲਗਾਈਆਂ ਸਖਤ ਸ਼ਰਤਾਂ ਪੱਕੇ ਨਿਯਮ ਬਣ ਸਕਦੀਆਂ ਹਨ। ਅਜਿਹਾ ਹੁੰਦਾ ਹੈ ਤਾਂ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੀ ਯਾਤਰਾ ਦਾ ਫੈਸਲਾ ਪੂਰੀ ਤਰ੍ਹਾਂ ਦਿੱਲੀ ਦਰਬਾਰ ਦੀਆਂ ਖੁਫੀਆ ਏਜੰਸੀਆਂ ਹੀ ਕਰਨਗੀਆਂ। ਜ਼ਿਕਰਯੋਗ ਹੈ ਕਿ ਪਹਿਲਾਂ ਯਾਤਰਾ ਵਿੱਚ ਅਜਿਹੀਆਂ ਸ਼ਰਤਾਂ ਹੀ ਨਹੀਂ ਸਨ, ਪਰ ਸ੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਰਾਹੀਂ ਦਰਸ਼ਨ ਕਰਨ ਜਾਣ ਵੇਲੇ ਪੁਲਿਸ ਪੜਤਾਲ ਦੀ ਸ਼ਰਤ ਲਾਗੂ ਕੀਤੀ ਗਈ ਸੀ। ਉਸ ਵੇਲੇ ਸਿੱਖ ਸੰਸਥਾਵਾਂ ਨੇ ਇਸ ਗੱਲ ਉੱਤੇ ਗੌਰ ਹੀ ਨਹੀਂ ਕੀਤਾ ਤੇ ਅੱਜ ਇਹ ਸ਼ਰਤ ਗੁਰਧਾਮਾਂ ਦੀ ਯਾਤਰਾ ਉੱਤੇ ਹੋਰ ਵੀ ਵੱਡੇ ਰੂਪ ਵਿੱਚ ਲਾਗੂ ਕੀਤੀ ਜਾ ਰਹੀ ਹੈ।
ਭਾਰਤ ਸਰਕਾਰ ਸਿੱਖਾਂ ਵਾਸਤੇ ਲਹਿੰਦੇ ਪੰਜਾਬ ਵਿਚਲੇ ਗੁਰਧਾਮਾਂ ਦੀ ਯਾਤਰਾ ਦਾ ਦਾਇਰਾ ਪੀੜਾ ਕਰ ਰਹੀ ਹੈ, ਪਰ ਧੰਨਵਾਦ ਕਰਨ ਵਾਲੇ ਆਪਣੀ ਲਗਾਈ ਰੋਕ ਹਟਾਉਣ ਦੇ ਬਹਾਨੇ ਗੁਰਤੀਰਥ ਯਾਤਰਾ ਉੱਤੇ ਹੋਰ ਰੋਕਾਂ ਲਗਾਉਣ ਤੇ ਇਸ ਨੂੰ ਪੁਲਿਸ ਤੇ ਖੁਫੀਆ ਏਜੰਸੀਆਂ ਦੀ ਸਿੱਧੀ ਪੜਤਾਲ ਹੇਠ ਲਿਆਉਣ ਲਈ ਧੰਨਵਾਦ ਕਰਨ ਦੇ ਵਿੱਚ ਹੀ ਰੁੱਝੇ ਹੋਏ ਹਨ। ਸੁਹਿਰਦ ਸਿੱਖ ਹਿੱਸਿਆਂ ਨੂੰ ਇਸ ਪਾਸੇ ਗੌਰ ਜ਼ਰੂਰ ਕਰਨੀ ਚਾਹੀਦੀ ਹੈ।